ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ ਇੱਥੇ ਸਰਹੰਦ ਫੀਡਰ ਨਹਿਰੀ ਮਹਿਕਮਾ ਅਤੇ ਮਹਿਕਮੇ ਵੱਲੋਂ ਨਿਯੁਕਤ ਕੀਤੇ ਗਏ ਠੇਕੇਦਾਰ ਦੀਆਂ ਜਿਹੜੀਆਂ ਕੀਤੇ ਹੋਏ ਘਪਲੇਬਾਜ਼ੀਆਂ, ਉਹਨਾਂ ਨੂੰ ਉਜਾਗਰ ਕਰਨ ਵਾਸਤੇ ਪਹੁੰਚਿਆ ਨਜ਼ਦੀਕੀ ਪਿੰਡ ਵੱਟੂ ਅਤੇ ਵੱਟੂ ਦੇ ਨੇੜ ਦੀ ਜਾਣ ਵਾਲੀ ਸਰਹੰਦ ਫੀਡਰ ਨਹਿਰ, ਜਿਹੜੀ ਕਿ ਅੱਜ ਤੋਂ ਲਗਭਗ ਦੋ ਕੁ ਸਾਲ ਪਹਿਲਾਂ ਪੱਕੀ ਕੀਤੀ ਗਈ ਸੀ ਬਹੁਤ ਜ਼ੋਰ ਸ਼ੋਰ ਨਾਲ। ਅਤੇ ਇਹ ਜਿਹੜੀ ਬੁਰਜੀ ਨੰਬਰ ਹੈਗਾ ਡੀ ਆਰ ਡੀ ਅਠਾਰਾਂ ਸੱਤ ਪੰਜ ਸੌ। ਇਸ ਬੁਰਜੀ 'ਤੇ ਦੇਖਿਆ ਜਾਵੇ, ਮੈਂ ਹੁਣੇ ਜ਼ੂਮ ਕਰਕੇ ਕੈਮਰਾ ਦਿਖਾਉਣਾ ਮਹਿਕਮੇ ਦੇ ਉੱਚ ਅਧਿਕਾਰੀਆਂ ਦੇ ਧਿਆਨ 'ਚ ਅਤੇ ਲੋਕਾਂ ਦੇ ਸੇਵੀ ਸਮਾਜ ਸੇਵੀ ਸੰਸਥਾਵਾਂ ਅਤੇ ਲੋਕਾਂ ਦੇ ਧਿਆਨ 'ਚ ਲਿਆਉਣ ਲਈ ਇਹ ਇੱਧਰ ਦਿਖਾ ਰਿਹਾ ਜੀ। ਇੱਧਰ ਦੇਖੋ, ਮੈਂ ਨਹਿਰ ਤੋਂ ਬਿਲਕੁਲ ਦੂਜੀ ਸਾਈਡ 'ਤੇ ਹੋਣ ਕਰਕੇ ਵੀ ਕੋਈ ਕਮੀ ਰਹਿ ਜਾਵੇ ਵੀਡੀਓ ਸਾਹਮਣੇ ਲਿਆਉਣ 'ਚ ਅਤੇ ਤੁਸੀਂ ਆਪਣੇ ਆਪ ਹੀ ਸਮਝ ਜਾਣਾ, ਕਿਉਂਕਿ ਅਕਸਰ ਕੁਛ ਮੀਟਰ ਦੀ ਦੂਰੀ ਹੈ ਆ, ਫਿਰ ਵੀ ਮੈਂ ਕੋਸ਼ਿਸ਼ ਕਰਦਾ ਜ਼ੂਮ ਕਰਕੇ। ਇਹ ਇੱਧਰ ਦੇਖੋ ਜੀ, ਆਹ ਨਹਿਰ ਜਿਹੜੀ ਸੀ ਇਹ ਬੈਠ ਚੁੱਕੀ ਆ ਪੂਰੀ ਤਰ੍ਹਾਂ ਅਤੇ ਅਜੇ ਥੋੜ੍ਹਾ ਹੀ ਸਮਾਂ ਹੋਇਆ, ਜਾਣੀ ਕਿ ਉਹ ਕਹਿ ਦਿੰਦੇ ਹੁੰਦੇ ਸੁਰਖੀ ਪਾਊਡਰ ਵੀ ਨਹੀਂ ਲੱਥਾ ਅਤੇ ਰੰਡੀ ਪਹਿਲਾਂ ਹੀ ਹੋ ਗਈ। ਆਹ ਗੱਲ ਵਾਲੀ ਗੱਲ ਇੱਥੇ ਸਥਾਨਕ ਢੁੱਕਦੀ ਹੈ ਕਿ ਵੀ ਦੇਖੋ, ਅਜੇ ਸਾਲ ਦੋ ਵੀ ਨਹੀਂ ਹੋਏ ਅਤੇ ਇਹਦਾ ਕੀ ਹਾਲਾਤ ਕੀ ਪੈਦਾ ਹੋ ਗਏ ਅਤੇ ਇਹ ਕਿਸੇ ਸਮੇਂ ਵੀ ਜਿਹੜਾ ਕਿੰਨਾ ਵੱਡਾ ਨੁਕਸਾਨ ਅਤੇ ਜੋ ਵੀ ਸਰਕਾਰ ਦਾ ਕੀ ਨਾਲ ਪਬਲਿਕ ਦਾ, ਜਾਂ ਇਹ ਪਰੜੀ ਬੈਠ ਕੇ ਹੀ ਕਿਸੇ ਨਾ ਕਿਸੇ ਲੋਕਾਂ ਦੀ ਜਾਨ ਲੈ ਸਕਦੀ ਆ। ਦੂਸਰੇ ਪਾਸੇ ਇਹਦੇ ਉੱਪਰ ਕਿਸਾਨਾਂ ਦੇ ਕਿੰਨੇ ਜ਼ਿਆਦਾ ਲਿਫਟ ਪੰਪ ਲੱਗੇ ਹੋਏ ਆ, ਜਿਹੜੇ ਸਾਰਿਆਂ ਦਾ ਸੱਤਿਆਨਾਸ਼ ਹੋ ਸਕਦਾ ਹੈ। ਇਸ ਦੇ ਨਾਲ ਨਾਲ ਇੱਥੇ ਮੈਂ ਇਹ ਵੀ ਜ਼ਿਕਰ ਕਰਨਾ ਚਾਹੁੰਦਾ ਵੀ ਇਹ ਜਿਹੜੀ ਸਾਈਡ 'ਤੇ ਮੈਂ ਆ, ਇਹ ਦੂਜੀ ਸਾਈਡ ਦੀ ਇੱਕ ਤੁਹਾਨੂੰ ਵੀਡੀਓ ਜਿਹੜੀ ਉਹ ਤੁਹਾਡੇ ਤੱਕ ਮੈਂ ਪਹੁੰਚਾ ਰਿਹਾ ਅਤੇ ਜਿਹੜੀ ਸਾਈਡ 'ਤੇ ਮੈਂ ਖੜ੍ਹਾ ਇੱਧਰਲੇ ਪਾਸੇ ਵੀ ਮੈਂ ਕੋਸ਼ਿਸ਼ ਕਰਦਾ, ਤੁਸੀਂ ਬਣੇ ਰਹਿਣਾ। ਥੋੜ੍ਹਾ ਵੀਡੀਓ ਲੰਮੀ ਹੋਵੇਗੀ ਪਰ ਕੋਈ ਗੱਲ ਨਹੀਂ, ਜਦੋਂ ਚੱਜ ਦੀ ਚੀਜ਼ ਪੱਲੇ ਪੈਣੀ ਹੋਵੇ ਨਾ ਉਦੋਂ ਵਾਟ ਪੰਧ ਸਮਾਂ ਜਿਹੜਾ ਉਹ ਬਹੁਤਾ ਮਾੜਾ ਨਹੀਂ ਲੱਗਦਾ, ਠੀਕ ਹੀ ਲੱਗਦਾ। ਇਹ ਇੱਧਰ ਦੇਖੋ, ਦੂਸਰੇ ਪਾਸੇ ਜਿਹੜੀ ਜਗ੍ਹਾ 'ਤੇ ਮੈਂ ਮੌਜੂਦ ਆ, ਜਿੱਧਰਲੀ ਸਾਈਡ 'ਤੇ, ਉੱਧਰੋਂ ਵੀ ਆ ਬੁਰੀ ਤਰ੍ਹਾਂ ਪਿੰਡਾਂ ਵਾਲੇ ਪਾਸੇ ਨੂੰ ਵਹਿ ਚੁੱਕੀ। ਇੱਥੋਂ ਲਗਭਗ ਪੰਜਾਹ ਫੁੱਟ ਜਿਹੜੇ ਪਿੰਡ ਹੈਗੇ ਆ ਉਹ ਨੀਵੇਂ ਆ ਅਤੇ ਜੇ ਇੱਥੋਂ ਨਹਿਰ ਰੁੜਦੀ ਹੈ ਤਾਂ ਤੇ ਨਹਿਰੀ ਮਹਿਕਮਾ ਅਤੇ ਇਹ ਜਿਹੜੇ ਜ਼ਿੰਮੇਵਾਰ ਹੋਣਗੇ ਜਾਂ ਜਿੰਨਾ ਨੁਕਸਾਨ ਹੁੰਦਾ ਪਿਆ। ਇਹ ਆ ਦਿਖਾਇਆ ਜਾਵੇ ਤਾਂ ਆਹ ਮੇਰੇ ਖਿਆਲ 'ਚ ਪੂਰੀ ਤਰ੍ਹਾਂ ਦਿਖਾਈ ਨਹੀਂ ਦਿੰਦੀ। ਮੈਂ ਉੱਧਰਲੀ ਸਾਈਡ ਤੋਂ ਜਾ ਕੇ ਇਹਦੀ ਵੀ ਕੋਸ਼ਿਸ਼ ਕਰਦਾ ਤੁਹਾਡੇ ਸਾਹਮਣੇ ਲਿਆਉਣ ਦੀ, ਬਣੇ ਰਹਿਣਾ। ਪਿਆਰੇ ਦਰਸ਼ਕ ਅਤੇ ਮਹਿਕਮੇ ਦੇ ਉੱਚ ਅਧਿਕਾਰੀਆਂ ਨੂੰ ਮੈਂ ਫਿਰ ਦੱਸਣਾ ਚਾਹੁੰਦਾ ਕਿ ਮੈਂ ਦੂਸਰੀ ਵਾਰ ਤੁਹਾਡੇ ਨਾਲ ਜੁੜ ਚੁੱਕਿਆ ਇਸ ਵੀਡੀਓ ਦੇ ਵਿੱਚ। ਜਦੋਂ ਪਹਿਲਾਂ ਦਿਖਾਈ ਸੀ ਉਹ ਇਸੇ ਸਾਈਡ ਤੋਂ ਹੀ ਇੱਕ ਨੰਬਰ ਸੀਗੀ ਆ, ਹੁਣ ਮੈਂ ਦੂਸਰੀ ਜਗ੍ਹਾ 'ਤੇ ਆ ਕੇ ਜਿਹੜੀ ਤੁਹਾਡੇ ਸਾਹਮਣੇ ਵੀਡੀਓ ਸ਼ੋਅ ਕਰ ਰਿਹਾ ਵੀ ਘੱਟੋ ਘੱਟ ਡੇਢ ਸੌ ਮੀਟਰ ਦਾ ਦਾਇਰਾ ਜਿਹੜਾ ਇੱਥੋਂ ਵੀ ਨਹਿਰ ਟੁੱਟ ਚੁੱਕੀ ਆ, ਬੈਠ ਚੁੱਕੀ ਆ। ਲੰਮਾ ਕੈਮਰਾ ਨਹੀਂ ਜਾ ਰਿਹਾ ਅੱਗੇ। ਆ ਦੇਖਿਆ ਜਾਵੇ ਪੂਰੀ ਨਿਗਾਹ ਨਾਲ, ਚੌਕਸੀ ਨਾਲ। ਆਹ ਦੇਖੋ ਜੀ, ਜ਼ੂਮ ਕਰਕੇ ਦਿਖਾ ਰਿਹਾ ਮੈਂ।
ਇੱਥੋਂ ਵੀ ਆ ਜਿਹੜੀ ਹੈਗੀ ਇਹ ਪੂਰੀ ਟੁੱਟ ਚੁੱਕੀ ਹੋਵੇ, ਉੱਪਰ ਤੱਕ ਟੁੱਟਦੀ ਜਾਂਦੀ ਏ। ਇਹ ਕਾਲਾ ਕਾਲਾ ਬਾਜ਼ਾਰੀ ਜਿਹੜੀ ਇਹ ਜਿੰਨੀ ਸੰਬੰਧਿਤ ਮਹਿਕਮੇ ਦੇ ਉੱਚ ਅਧਿਕਾਰੀ ਅਤੇ ਠੇਕੇਦਾਰ ਵੱਲੋਂ ਇਹ ਕਾਰਨਾਮਾ ਕੀਤਾ ਗਿਆ। ਆ ਦੇਖੋ ਜੀ, ਦੂਸਰੀ ਵੀਡੀਓ ਆ ਇਸੇ ਸਾਈਡ ਦੀ, ਇਸੇ ਬੁਰਜੀ ਦੇ ਵਿੱਚ ਵਿੱਚ ਹੀ। ਅਜੇ ਜੇ ਥੋੜ੍ਹਾ ਸਮਾਂ ਕੱਢ ਕੇ ਹੋਰ ਅੱਗੇ ਪਿੱਛੇ ਜਾਵਾਂ ਤਾਂ ਮੈਨੂੰ ਲੱਗਦਾ ਹੈ ਵੀ ਜਿੱਥੇ ਜਿੱਥੇ ਵੀ ਇਸ ਇਸ ਠੇਕੇਦਾਰ ਨੇ ਕੰਮ ਕੀਤਾ, ਉੱਥੇ ਉੱਥੇ ਦੀ ਜਾਂਚ ਆ ਜਿਹੜੀ ਉਹ ਦੁਬਾਰੀ ਹੋਵੇ ਤਾਂ ਮੈਨੂੰ ਲੱਗਦਾ ਹੈ ਵੀ ਇਹਦੇ ਵਿੱਚੋਂ ਕਾਫੀ ਕੁਛ ਸੰਕੇਤ ਹੈਗੇ ਆ। ਪੰਜਾਬ ਦੇ ਮੁੱਖ ਮੰਤਰੀ ਤੱਕ ਕੋਸ਼ਿਸ਼ ਕਰਾਂਗੇ ਵੀ ਜੋ ਵੀ ਇਹ ਵੀਡੀਓ ਨੂੰ ਦੇਖੇ, ਉਹਦੇ ਤੱਕ ਪੁੱਜਦੀ ਕਰੇ। ਕਿਹੜੇ ਘਪਲੇ ਕਿਹੜੀਆਂ ਦੀ ਗੱਲ ਕਰਦਾ, ਇੱਧਰ ਕੀ ਹੋ ਰਿਹਾ, ਇੱਧਰਲੇ ਪਾਸੇ ਕਿਉਂ ਨਹੀਂ ਧਿਆਨ ਦਿੱਤਾ ਗਿਆ ਤੇ ਜਾਂ ਦਿੱਤਾ ਜਾ ਰਿਹਾ।